ਇਹ ਉਹੀ ਜਿਹੜਾ ਐਕਸੀਡੈਂਟ ਹੋਇਆ ਹੈ? ਪਿੱਛੇ ਉਤਰ। ਕਿੱਥੇ ਲੈ ਕੇ ਚੱਲੇ ਇਹਨਾਂ ਨੂੰ? ਉਹ ਜਤਿੰਦਰ।
ਬੈਠ ਜਾਓ, ਬੈਠ ਜਾਓ।
ASI ਕਿੱਥੇ?
ਨਮਸਕਾਰ ਜੀ, ਇਹ ਧੰਨਵਾਦ ਜੀ ਪ੍ਰਭੂ ਜੀ। ਪਹਿਲਾਂ ਇਹ ਨੰਗਲ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ। ਭਾਈ ਸਾਹਿਬ ਆ ਰਹੇ ਤੇ ਨੰਗਲ ਤੋਂ ਆਪਣੇ ਪਿੰਡ ਜਾ ਰਹੇ ਆ ਜੋੜੀ। ਤਿੰਨ ਮੁੰਡੇ ਮੋਟਰਸਾਈਕਲ ਪਰ ਆਏ, ਰੋਂਗ ਸਾਈਡ ਆਈ, ਇਹਨਾਂ ਦੀ ਗੱਡੀ 'ਚ ਮੋਟਰਸਾਈਕਲ ਮਾਰਤਾ। ਇੱਕ ਮੁੰਡਾ ਸੀਰੀਅਸ ਹੈ, ਘਾਇਲ ਹੈ, ਮੈਂ ਲੱਤ 'ਚੋਂ ਮੈਨੂੰ ਲੱਗਦਾ ਫ੍ਰੈਕਚਰ ਕੁਛ ਹੋ ਗਿਆ। ਬਾਕੀ ਇਹ ਭਾਈ ਸਾਹਿਬ ਠੀਕ ਹੈ, ਵੈਸੇ ਨਾ ਗੱਡੀ ਦਾ ਨੁਕਸਾਨ ਹੋਇਆ।
ਸਰ, ਇਹ ਹਾਦਸਾ ਕਿਉਂ ਹੋਇਆ? ਲਾਈਟਾਂ ਬੰਦ ਆ ਉੱਪਰ, ਕੀ ਕਹਿਣਾ ਚਾਹੋਗੇ?
ਹਨੇਰਾ ਵੀ ਕਹਿ ਲਓ ਜੀ, ਹਨੇਰਾ ਵੀ, ਲਾਈਟਾਂ ਬੰਦ ਹੈ ਜੀ। ਲਾਈਟਾਂ ਨੂੰ ਤਾਂ ਕਾਫੀ ਹੋ ਗਿਆ, ਸਾਡੀ ਮੇਰੀ ਮਿਸਿਸ ਨੇ 10 ਵਾਰ ਕਹਿ ਦਿੱਤਾ ਲਾਈਟਾਂ ਠੀਕ ਕਰ ਦਿਓ, ਹੁਣ ਲਾਈਟਾਂ ਨਾ ਠੀਕ ਹੋਣ ਕਰਕੇ ਵੀ।
ਸਰ, ਮਿਸਿਸ ਤੁਹਾਡੀ ਕਾਂਗਰਸ ਦੀ ਹੈ, ਕਾਂਗਰਸ ਦੀ ਕੌਂਸਲ ਹੈ, ਫਿਰ ਕੀ ਦਿੱਕਤ ਹੈ?
ਸਰ, ਅਫਸਰ ਹਾਵੀ ਹੈ।
ਲਾਈਟਾਂ ਕਿਉਂ ਨਹੀਂ ਠੀਕ ਹੋ ਰਹੀਆਂ?
ਅਫਸਰ ਹੈਵੀ ਹੈ ਸਰ, ਅਫਸਰ ਫੋਨ ਨਹੀਂ ਚੱਕਦੇ। ਤੁਸੀਂ ਇੱਕ ਦੋ ਅਫਸਰ ਸਾਡੇ, ਬਾਕੀ ਫੋਨ ਨਹੀਂ ਚੱਕਦੇ ਕੋਈ ਵੀ।
ਇਹ ਸਾਰਾ ਜਿਹੜਾ ਐਕਸੀਡੈਂਟ ਹੋਇਆ, ਕਿਹਨੂੰ ਕੀ ਕਹਿਣਾ ਚਾਹੋਗੇ?
ਸਰ, ਇਹ ਐਕਸੀਡੈਂਟ ਦੇਖੋ, ਇੱਕ ਤਾਂ ਪਹਿਲਾ ਇੱਕ ਰੋਂਗ ਸਾਈਡ, ਦੂਸਰਾ ਲਾਈਟ ਨਾ ਹੋਣ ਕਰਕੇ ਵੀ ਬੜਾ ਹੋਇਆ। ਜੇ ਲਾਈਟ ਹੁੰਦੀ ਸ਼ਾਇਦ ਥੋੜ੍ਹਾ ਬਹੁਤ ਬਚਾਅ ਹੋ ਜਾਂਦਾ। ਬਾਕੀ ਜਿਹੜੇ ਬੱਚੇ ਨਾਬਾਲਗ, ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਬੱਚੇ ਨਾਬਾਲਗ ਪੁਲਿਸ ਵੀ ਨਾਲ ਚੱਲਦੇ ਆ, ਉਹਨਾਂ 'ਤੇ ਥੋੜ੍ਹਾ ਐਕਸ਼ਨ ਲਿੱਤਾ ਜਾਵੇ, ਭਾਵੇਂ ਇੱਕ ਚੇਤਾਵਨੀ ਛੱਡ ਦਿੱਤੇ ਜਾਣ, ਉਹਨਾਂ ਘਰ ਦੇ ਬੁਲਾ ਕੇ ਛੱਡ ਦੇਣ, ਚਲਾਨ ਨਾ ਕੱਟੋ, ਪਰ ਘਰ ਦੇ ਬੁਲਾ ਕੇ ਛੱਡ ਦਿੱਤਾ ਜਾਣ, ਤਾਂ ਕਿ ਅਗਲੇ ਘਰ ਦੇ ਨੂੰ ਪਤਾ ਲੱਗੇ ਕਿ ਛੱਡ।
ਪੁਸ਼ਪਾ ਆਂਟੀ ਨੇ ਵੀ ਜਾਣਾ ਹੈ ਨਾਲ।
पुष्पा ने। ये आपका बच्चा है?
हाँ जी, हाँ।
कहाँ से कहाँ जा रहे हैं? कहाँ एक्सीडेंट हुआ?
हाँ जी।
कहाँ हुआ एक्सीडेंट?
तो ठेके के सामने।
कैसे हुआ?
ये हम तो घर पर थे, पता नहीं उधर से जा रही थी, कैसे हुआ।
ठीक है मोहित, ठीक है, ठीक है।
क्या ਹੋਇਆ? आजा।
ਠੀਕ ਲਾਉਣਾ ਹੈ। ਐਕਚੁਅਲੀ ਥੋੜੀ ਨਾ
ਪਿੱਛੇ ਹੋ ਜਾਓ।
हमारे साथ मौजूद हैं पार्षद मीनाक्षी बाली के पति बलविंदर बाली, समाज सेवक।
ਕਿਆ ਬਾਲੀ ਸਾਹਿਬ?
ਇਹ ਭਾਈ ਸਾਹਿਬ ਇਹ ਜੋੜੀ ਰਹਿਣ ਵਾਲੇ ਆ, ਇਹ ਆਪਣੀ ਸਾਈਡ ਤੇ ਆ ਰਹੇ ਤੇ ਤਿੰਨ ਬੱਚੇ ਕਹਿ ਸਕਦੇ ਕੌਣ ਉਹਨਾਂ ਦੀ, ਉਹ ਆਪ ਆਪਣੇ ਰੋਂਗ ਸਾਈਡ ਆ ਕੇ ਇਹਨਾਂ ਦੀ ਗੱਡੀ ਮਾਰੀ, ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਦਾ ਦੇਖੋ ਹਾਲਾਤ ਜਾ ਕੇ ਅਸੀਂ ਇਹ ਗੋਪੀ ਨਾਥ ਅੱਡੇ ਤੇ ਆਪਾਂ ਜੋ ਇਮੀਡੀਏਟਲੀ ਬੱਚੇ ਸਿਵਲ ਹਸਪਤਾਲ ਭੇਜਤੇ। ਇਹ ਇਹਨਾਂ ਦੀ ਗੱਡੀ ਖੜੀ ਹੋਈ ਹੈ, ਇਹਨਾਂ ਬਚਾਅ ਹੈ, ਉਹ ਥੋੜੇ ਜ਼ਿਆਦਾ ਉਹ ਹੈ।
ਇਹ ਗੱਡੀ ਵਾਲੇ ਕਿੱਥੇ ਹੈ?
ਹੈਂ?
ਗੱਡੀ ਵਾਲੇ ਕਿੱਥੇ ਹੈ?
ਗੱਡੀ ਵਾਲੇ ਖੜੇ ਭਾਈ, ਖੜੇ।
ਤੁਹਾਡੀ ਹੈ ਜੀ?
ਹਾਂਜੀ।
ਕਿਆ ਹੋਇਆ ਸਰ, ਸਾਰੀ ਦੱਸੋ ਜਰਾ।
ਆ ਰਹੇ ਸੀ ਤੇ ਇੱਧਰ ਸਪੀਡ ਨਾਲ ਆਏ ਤਿੰਨ ਜਣੇ।
ਇੱਕ ਮੋਟਰਸਾਈਕਲ ਤੇ ਤਿੰਨ ਸਵਾਰ ਨੌਜਵਾਨ ਸੀਗੇ।
ਰੋਂਗ ਸਾਈਡ ਤੋਂ ਆਏ?
ਤਿੰਨ ਜੀ।
ਤਿੰਨ।
ਰੋਂਗ ਸਾਈਡ ਤੋਂ ਆਏ?
ਰੋਂਗ ਸਾਈਡ ਆ ਜੀ।
ਫਿਰ ਤੁਸੀਂ ਕਿੱਧਰ ਜਾ ਰਹੇ ਸੀ, ਕਿੱਥੋਂ ਕਿੱਥੋਂ ਆ ਰਹੇ?
ਇਹ ਜੋੜੀ ਆ ਰਹੀ।
ਸਿੱਧੇ ਜਾ ਰਹੇ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਜੌਲੀ ਬਰਾਬਰ ਦੇ ਨਾਲ।
ਤੁਹਾਡੇ ਕੌਣ ਕੌਣ ਸਵਾਰ ਸੀਗਾ?
ਮੈਂ ਨਾਲ ਚਾਚੇ ਦਾ ਮੁੰਡਾ।
ਸਭ ਠੀਕ ਹੈ?
ਹਾਂਜੀ ਠੀਕ ਹੈ, ਸੱਟਾਂ ਲੱਗੀਆਂ ਸ਼ੀਸ਼ੇ 'ਚ।
ਉਹਨਾਂ ਬੱਚਿਆਂ ਨੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹ ਲੱਤ ਦੇ ਲੱਗੀ ਆ।
ਲੱਤ ਟੁੱਟ ਗਈ, ਪੱਟ ਗੋਲ।
ਅੱਛਾ।
ਹਾਂ, ਫ੍ਰੈਕਚਰ ਹੋ ਗਿਆ।
ਬੱਚੇ ਕਿਹੜੀ ਜਗ੍ਹਾ ਦੇ ਹੈ?
ਇਹ ਭਾਈ ਸਾਹਮਣੇ ਉਹ ਹੈਗੇ, ਇਹ ਇੱਥੇ ਰਾਮਪੁਰ ਇੱਥੇ ਮਤਲਬ ਸਾਹਮਣੇ ਰਹਿੰਦੇ, ਇਹ ਗਲੀ 'ਚ ਗੋਲ ਫਿਰ ਕੰਮ ਕੁਮ ਕਰਦੇ ਕਹਿੰਦੇ, ਇਹ ਸਾਹਮਣੇ ਰਹਿੰਦੇ। ਮੈਂ ਉਹਨਾਂ ਦੀ ਮਾਤਾ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਥੇ ਰੋਣ ਲੱਗ ਪਏ, ਮੈਂ ਕਿਹਾ ਤੁਸੀਂ ਕਿੱਥੇ
ਕਿੰਨੀ ਕੁ ਉਮਰ ਦੇ ਬੱਚੇ ਹੈ?
ਬੱਚੇ ਸਾਰੇ 18 ਸਾਲ ਤੋਂ, 16 ਸਾਲ ਤੋਂ ਵੀ ਘੱਟ ਹੈ।
ਘੱਟ ਹੈ।
ਅੱਛਾ।
ਹਾਂ, 16 ਸਾਲ ਤੋਂ ਘੱਟ ਹੈ।
ਇੱਕ ਸਰ ਰਿਕੁਐਸਟ ਹੈ, ਦੀਕਸ਼ਿਤ ਜੀ, ਤੁਸੀਂ ਵੀ ਆ ਕੇ ਦੇਖੋ ਇੱਥੇ ਐਕਸੀਡੈਂਟ ਹੋਇਆ, ਦੇਖੋ ਜੀ ਨਗਰ ਕੌਂਸਲ ਕਿੱਡੀ ਬੜੀ ਹੈ, ਲਾਈਟਾਂ ਦਾ ਕੋਈ ਦੇਖੋ ਜੀ, ਦੇਖੋ ਲਾਈਟਾਂ ਦਾ ਕੀ ਹਾਲ ਹੈ।
ਨਗਰ ਕੌਂਸਲ ਤੁਸੀਂ ਐਮਸੀ ਹੈ ਸਰ, ਤੁਹਾਡੀ ਹੈ।
ਮੇਰੀ ਸੁਣਵਾਈ ਨਹੀਂ ਹੁੰਦੀ।
ਤੁਹਾਡੀ ਸਰਕਾਰ ਹੈ,
ਭਾਈ ਸੁਣਵਾਈ ਨਹੀਂ ਹੁੰਦੀ, ਸੁਣਵਾਈ ਨਹੀਂ ਹੁੰਦੀ।
ਤੁਸੀਂ ਕਹਿਣਾ ਚਾਹੁੰਦੇ ਹੋ ਤੁਹਾਡੀ ਤੁਸੀਂ ਤੁਹਾਡੀ ਸੁਣਵਾਈ ਨਹੀਂ ਹੁੰਦੀ ਇੱਥੇ?
ਨਹੀਂ, ਨਹੀਂ ਹੁੰਦੀ।
ਨਗਰ ਕੌਂਸਲ ਕਾਂਗਰਸ ਦੀ ਵਜ਼ਾਰਤ ਹੈ, ਕਾਂਗਰਸ ਦੇ ਤੁਸੀਂ ਐਮਸੀ ਹੈ, ਕਾਂਗਰਸ ਹੀ ਸਾਰਾ ਕੁਝ।
ਕਿਹਦੀ ਗਲਤੀ ਹੈ?
ਸਰ ਮੇਰੀ ਗੱਲ ਸੁਣੋ, ਪਹਿਲਾਂ ਮੇਰਾ ਪਰਿਵਾਰ ਹੈ, ਪਹਿਲਾਂ ਮੇਰਾ ਨੰਗਲ ਸ਼ਹਿਰ ਹੈ।
ਨਹੀਂ, ਪਹਿਲਾਂ ਸ਼ਹਿਰ ਹੈ, ਪਰ ਤੁਹਾਡੀ ਸੁਣਵਾਈ ਉੱਥੇ ਨਹੀਂ ਹੁੰਦੀ, ਤੁਸੀਂ ਬੋਲਦੇ ਕਿਉਂ ਨਹੀਂ ਹੋ?
ਭਾਈ ਬੋਲੇ, ਪਿਛਲੇ ਬੋਲੇ ਨਹੀਂ, ਖੜੇ ਨਾਲ ਬੋਲੇ, ਸਭ ਬੋਲੇ। ਜਿਹਨੇ ਦੇਖੋ ਲਾਈਟਾਂ ਕਿੰਨੇ ਚਿਰ ਤੋਂ ਸਰ, ਮਹੀਨਾ ਹੋ ਗਿਆ ਕਹਿੰਦੇ ਨੂੰ।
ਕਿੰਨੀਆਂ ਲਾਈਟਾਂ ਬੰਦ ਇੱਥੇ?
ਸਰ ਦੇਖ ਲਓ, 26 ਲਾਈਟਾਂ ਬੰਦ ਹੈ ਜੀ।
26 ਲਾਈਟਾਂ ਜਿਹੜੀ ਨਹੀਂ ਬੰਦ।
ਬਾਲੀ ਸਾਹਿਬ, ਅੱਗੇ ਜਿਸ ਟਾਈਮ ਤੁਹਾਡੀ ਸਰਕਾਰ ਨਹੀਂ ਹੁੰਦੀ ਸੀਗੀ, ਤੁਸੀਂ ਧਰਨਾ ਲਾਉਂਦੇ ਸੀਗੇ।
ਹਾਂਜੀ ਜੀ।
ਇੱਥੋਂ ਲੋਕ ਲੈ ਜਾਂਦੇ ਸੀਗੇ, ਧਰਨੇ ਕਈ ਵਾਰ ਲਾਏ ਤੁਸੀਂ ਨਗਰ ਕੌਂਸਲ ਦੇ ਬਾਹਰ।
ਹਾਂਜੀ।
ਹੁਣ ਅਚਾਨਕ ਕਿਆ ਗੱਲ ਹੋ ਗਈ ਵੀ ਤੁਸੀਂ ਆਪਣੀ ਸਰਕਾਰ, ਤੁਹਾਡਾ ਕੰਮ ਨਹੀਂ ਹੋ ਰਿਹਾ, ਤੁਸੀਂ ਧਰਨਾ ਨਹੀਂ ਲਾ ਰਹੇ ਆਪਣੇ ਪ੍ਰਧਾਨ, ਆਪਣੇ ਕੌਂਸਲ ਦੇ ਖਿਲਾਫ?
ਦੇਖੋ ਸਾਡੇ, ਮੇਰੀ ਗੱਲ ਸੁਣੋ, ਸਾਡੇ ਕੌਂਸਲ ਦੀ ਕੋਈ ਸੁਣਵਾਈ ਨਹੀਂ ਹੈ। ਸਾਡੇ ਕੌਂਸਲ ਅੰਦਰੋਂ ਕੋਈ ਦੂਜੀ ਹੈ, ਕਿਉਂਕਿ ਜੋ ਵੀ ਹੈਗਾ ਕੰਮ ਕੋਈ ਨਹੀਂ ਹੋ ਰਿਹਾ ਸਾਡਾ।
ਕੰਮ ਨਹੀਂ ਹੋ ਰਿਹਾ ਜੀ।
ਤੁਸੀਂ ਦੱਸੋ ਜੀ, ਇੱਕ ਕੋਈ ਟੈਂਡਰ ਖੁੱਲਦਾ ਜੀ 15-15 ਦਿਨ, ਸਾਨੂੰ ਦੱਸ ਦਿਨ ਟੈਂਡਰ ਕਿਹਦਾ ਖੁੱਲਿਆ?
ਨਹੀਂ, ਫਿਰ ਤੁਸੀਂ ਦੱਸੋ ਨਾ ਵੀ ਜੇ ਤੁਹਾਡੇ ਵਾਰਡ ਦਾ ਕੰਮ ਨਹੀਂ ਹੋ ਰਿਹਾ।
ਨਹੀਂ ਹੋ ਰਿਹਾ ਸਰ, ਮੇਰੇ ਬਾਰੇ ਕੰਮ ਨਹੀਂ ਹੋ ਰਿਹਾ, ਮੇਰੇ ਬਾਰੇ ਕੋਈ ਕੰਮ ਨਹੀਂ ਹੋ ਰਿਹਾ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੰਗਲ ਚੰਡੀਗੜ੍ਹ ਮੁੱਖ ਮਾਰਗ ਤੋਂ। ਤੁਸੀਂ ਦੇਖ ਸਕਦੇ ਹੋ ਨਾਬਾਲਿਗ ਬੱਚੇ ਜੋ ਕਿ ਕਾਰ ਦੇ ਨਾਲ ਆਏ ਆ।
ਕਿਆ ਹੋਇਆ ਜੀ ਇੱਥੇ?
ਤੁਹਾਨੂੰ ਤਿੰਨ ਤਿੰਨ ਲੋਕ ਜਿਹੜੇ ਆ।
ਮੌਕੇ ਤੇ ਪਹੁੰਚਿਓ।
ਤੇ ਸਾਨੂੰ ਤਾਂ 112 ਤੇ ਕਾਲ ਆਈ ਸੀ ਭਾਜੀ, ਤੇ ਪਤਾ ਲੱਗਿਆ ਤਾਂ ਐਕਸੀਡੈਂਟ ਹੋ ਗਿਆ। ਮੁੰਡੇ ਵੀ ਛੋਟੀ ਉਮਰ ਦੇ ਸੀਗੇ ਤੇ ਰੋਂਗ ਸਾਈਡ ਤੇ ਆ ਰਹੇ ਸੀਗੇ ਮੇਰੇ ਖਿਆਲ, ਉਹ ਵਿੱਚ ਵੱਜੇ ਆ। ਉਹ ਤਾਂ 108 ਤੇ ਲੈ ਗਏ ਉਹਨਾਂ ਨੂੰ ਹਸਪੀਟਲ। ਤੇ ਆਪਾਂ ਲਾਈਟਾਂ ਹੈ ਨਹੀਂ, ਲਾਈਟ ਦੀ ਸਭ ਪ੍ਰੋਬਲਮ ਹੈਗੀ ਹੈ, ਪਰ ਬੱਚੇ ਉਹ ਹੈ ਹੀ ਰੋਂਗ ਸਾਈਡ ਸੀਗੇ।
ਇੱਥੇ ਹਨੇਰਾ ਹੈ, ਲਾਈਟਾਂ ਹੈ, ਕਿਆ ਕਰ
ਤੇ ਹੁਣ ਆਪਾਂ ਜਾ ਰਹੇ ਅਸੀਂ ਜਾ ਰਹੇ ਹਸਪੀਟਲ, ਦੇਖਦੇ ਹਾਂ।
ਤੁਹਾਡੇ ਵੱਲੋਂ ਕਿਆ ਕਾਰਵਾਈ ਕੀਤੀ ਗਈ?
ਹੁਣ ਕਹਿੰਦੇ ਬੱਤੇ ਟੁੱਟ ਗਈਆਂ ਤੇ ਦੇਖਦੇ ਹਾਂ। ਬਸ ਨੰਗਲ ਥਾਣੇ ਆਈਓ ਨੂੰ ਕਹਿ ਦਿੱਤਾ, ਆਈਓ।